ਓ ਬੱਲੇ ਬੱਲੇ ਆ, ਇਹ ਕਿੱਥੇ ਹਰਿਆਣੇ ਵਾਲਾ ਯਾਟ ਦਾ।
ਕਮਾਲਪੁਰੇ ਵਾਲੇ, ਓ ਸਿਰਾ ਹੋਈ ਜਾਂਦਾ। 2000 ਦੀ ਪਹਿਲੀ ਇਹਨਾਂ ਭਰਾਵਾਂ ਵੱਲੋਂ ਮੇਰੇ ਵੀਰੋ ਸੁਰ ਸਿੰਘ ਦਾ ਅੰਬਾ ਪਾਉਣ ਦੇ ਲਈ ਵਾਧਾ ਹੋਇਆ।
ਲੈ ਵੀ ਸ਼ੂਸ਼ਕ ਵਾਲਿਓ, ਉਹ ਪੈਸੇ ਲੱਗ ਗਿਆ। ਇੱਕ ਪਾਸੇ ਅੰਬਾ ਤੇ ਦੂਜੇ ਪਾਸੇ ਫੂਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਪਹਿਲੀ ਕੌਡੀ ਉਹ ਰੁਪਈਆਂ ਦੀ ਤੇ ਪਹਿਲੀ ਤੇ ਜੱਫਾ ਲੱਗਦਾ ਹੋਇਆ। ਇਹ ਆ ਸ਼ੂਸ਼ਕ ਵਾਲਾ ਫੂਲਾ।
ਸਾਹਮਣੇ
ਵੇਖਾਂਗੇ ਬਾਖੇੜ ਕਬੱਡੀ ਦੇ ਵਿੱਚ ਤੁਹਾਡੇ ਸਾਹਮਣੇ ਮੇਰੇ ਵੀਰੋ ਆ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕੈਲਰਮ ਦੀ ਧਰਤੀ ਦਾ ਤੇ ਦੂਜੇ ਪਾਸੇ ਚਿਰਾਗਦੀਨ ਉਹ ਮੰਨਿਆਂ ਵਾਲੇ ਦੀ ਧਰਤੀ ਦਾ। ਉਹ ਦੁਨੀਆ ਨੱਚ ਪਈ, ਉਹ ਬੱਲੇ ਬੱਲੇ ਹੋ ਗਈ।
ਚਿਰਾਗਦੀਨ, ਚਿਰਾਗਦੀਨ।
ਹਸਲੇ। ਦੂਜੇ ਪਾਸੇ ਕੈਲਰਮ ਵਾਲਾ ਉਹ ਪਾਟਾਂ ਵੜਦਾ ਜਾਂਦਾ ਹੈ।
ਹਾਂਜੀ, ਦੋ ਜੱਫਿਆਂ ਦਾ ਚਿਰਾਗਦੀਨ ਦੇ ਲਈ 5000 ਰੁਪਇਆ ਕੀਤੀ ਹੰਸ ਆਸਟ੍ਰੇਲੀਆ ਨਾਲ ਦਿਓਲ ਸੁੱਖਾ ਸ਼ੇਰਪੁਰੀਆ, ਪਰ ਆ ਫੂਲਾ, ਆ ਅੰਬਾ, ਆ ਫੂਲਾ, ਸ਼ੂਸ਼ਕ ਵਾਲਾ ਅੰਬੇ ਨੂੰ ਦੂਜਾ ਆ ਗਿਆ ਉਹ ਮੇਰੇ ਵੀਰੋ।
ਜ਼ਰੂਰ ਸੁਣਾਂਗੇ ਕਿ ਵੱਧ ਤੋਂ ਵੱਧ ਆਪਾਂ ਕਿਸਾਨ ਸੰਘਰਸ਼ ਦੇ ਵਿੱਚ।
ਹਾਂਜੀ, ਰਵੀ ਫੂਲਿਆ 5000, ਜੇ ਇੱਕ ਜੱਫਾ ਤੂੰ ਹੋਰ ਲਾ ਜਾਣਾ ਗਿੱਦੀ ਹੰਸਰਾ, ਗੁਰਤੇਜ ਦਿਓਲ ਸ਼ੇਰਪੁਰੀਆ ਸੁੱਖਾ ਕੈਨੇਡਾ ਦੇ ਵੱਲੋਂ। ਲਓ ਦੇਖੋ 5000 ਵਾਲਾ ਲੱਗੂਗਾ ਨਹੀਂ? 5000, 5000।
ਉਹ ਬੱਲੇ ਬੱਲੇ ਆ, ਇਹ ਕਿੱਥੇ ਹਰਿਆਣੇ ਵਾਲਾ ਯਾਟ ਦੱਬਦਾ, ਇਹ ਵੀ ਬਾਹਲਾ ਹੀ ਤਕੜਾ। ਯਾਰ ਦੀਆਂ ਦੋ ਕੌਡੀਆਂ ਦਾ ਐਲਾਨ ਕਰ ਦਿੱਤਾ ਹੈ। ਕੈਲਰਮ ਦੀ ਧਰਤੀ ਦਾ ਰਵੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਚਿਰਾਗਦੀਨ ਹੈ ਮੰਨਿਆਂਵਾਲ ਦੀ ਧਰਤੀ ਦਾ ਤੇ ਦੂਜੇ ਪਾਸੇ ਰਵੀ ਕੈਲਰਮ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਘੜੀ ਦੀਆਂ ਸੂਈਆਂ ਟਿਕ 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 ਟਿਕ, ਉਹ ਟਿਕ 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 ਟਿਕ, ਉਹ ਅੱਗੇ ਵੱਲ ਵਧਦੀਆਂ ਹੋਈਆਂ। ਉਹ ਚਿਰਾਗਦੀਨ 5000 ਨੂੰ ਚਿੰਬੜਿਆ ਹੋਇਆ ਹੈ। ਇਹ ਆ ਮੰਨਿਆਂਵਾਲ ਦਾ ਚਿਰਾਗਦੀਨ।
ਆ ਜੱਫਾ ਕਿਵੇਂ ਲੱਗਿਆ ਕਮਾਲਪੁਰੇ ਵਾਲਿਓ? ਓ ਸਿਰਾ ਹੋਈ ਜਾਂਦਾ ਦਿਓਲ ਤੇ ਸੁੱਖਾ ਸ਼ੇਰਪੁਰੀਆ। ਓ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਮੇਰੇ ਵੀ ਉਸ ਸਮੇਂ ਵਿੱਕੀ ਜਾਨਪੁਰ ਦੀ ਧਰਤੀ ਦਾ ਔਰ ਦੂਸਰੇ ਬੰਨੇ ਸ਼ੀਲੂ ਬਲਹਾਰਾ, ਸ਼ੀਲੂ ਬਲਹਾਰਾ ਤੇ ਵਿੱਕੀ, ਸ਼ੀਲੂ ਤੇ ਵਿੱਕੀ, ਭੱਜੋ ਵਿੱਕੀ।
ਭਾਜੋ ਮੁੰਡਿਆ।
ਹਾਂ।
ਇੱਕ ਮੋਟਰਸਾਈਕਲ ਹੈ, ਲਾਡੀ Canada, Deep Canada, Jaggi Canada, Daman Canada, Pradeep Australia ਔਰ ਬੌਬੀ ਕੈਨੇਡਾ, ਬਿੰਦਰ ਗਰੀਸ ਤੇ ਨਾਲ ਪੰਮਾ ਦੁਬਈ। ਇਹ ਭਰਾਵਾਂ ਦੇ ਵੱਲੋਂ ਜਿਹੜਾ ਮੋਟਰਸਾਈਕਲ ਦਿੱਤਾ ਜਾਊਗਾ। ਆਹ ਫੋਨ ਸਾਹਮਣੇ ਸੋਹਣੇ ਹੈ। ਲਾ ਪਈ ਹੋ ਰੇਡ ਨੌਜਵਾਨ ਗੱਭਰੂ। ਹੁਣ ਨੁਕਰੇ ਦੀ ਕੌਡੀ ਦੇ ਉੱਤੇ ਚੌਂੜੀ ਕਮਣੀ ਚੈਨ ਵਿੱਚੋਂ 9-11, ਖੇਡ ਕਬੱਡੀ ਦਾ 9-11 ਹੈ, ਪਰ ਨੁਕਰਾ ਹੋ ਜਾਂਦਾ ਹੈ, ਧੰਨ ਧੰਨ ਕਰਾ ਗਿਆ।
ਬਿੱਲਿਆ, ਕਹਿੰਦੇ ਵੇਲਜ਼ ਕਲੱਬ ਵੱਲੋਂ ਨੁਕਰੇ ਦੀਆਂ ਤਿੰਨ ਕਬੱਡੀਆਂ।
5000 ਦੀਆਂ।
ਅਗਲੀ ਕਬੱਡੀ ਪਹਿਲੇ ਲਾਡੀ ਹੋਣਾਂ ਨੇ, ਜੱਗੀ ਹੋਣਾਂ ਨੇ, ਦੀਪ ਹੋਣਾਂ ਨੇ ਆਖਿਆ ਵੀ ਜਿਹੜਾ ਨੁੱਕਰੇ ਨੂੰ ਜੱਫਾ ਲਾਊਗਾ, ਉਹਦੇ ਲਈ ਵਿਸ਼ੇਸ਼ 5000 ਦਾ ਮਾਣ ਕੀਤਾ ਜਾਊਗਾ। ਜਸਵਿੰਦਰ ਜੀ, ਕਰਿਓ ਗੱਲ।
ਏ ਘਾਂਗੇ ਵਾਲਾ ਜੇ ਜੱਫਾ ਲਾਉਂਦਾ ਤੇ 1000 ਰੁਪਇਆ ਕਹਿੰਦੇ ਦੇ ਵੱਲੋਂ। ਆ ਰਾਜੂ ਆਏ ਉਧਰ, ਕਹਿੰਦੇ ਕਬੱਡੀ ਪਾ ਕੇ ਮੁੰਡਾ ਹਵਾ ਹਵਾਈ।